ਹਾਂ ਬਿਨਾਂ ਮਤਲਬ ਤੋਂ ਹੀ। ਉੱਥੇ ਆਪਾਂ ਵੱਧ ਤੋਂ ਵੱਧ ਉਪਰਾਲਾ ਕਰ ਸਕੀਏ। ਇਹ ਨਹੀਂ ਕਿ ਕੋਈ ਵਿਊ ਲੈਣ ਦਾ ਚੱਕਰ ਹੈ ਜਾਂ ਵੈਸੇ ਇਹ ਹੈ ਕਿ ਸਾਡੇ ਬੱਚਿਆਂ ਨੂੰ ਜਾਂ ਇਸ ਦੁਨੀਆ ਦੇ ਅੰਦਰ ਪਤਾ ਹੋਣਾ ਚਾਹੀਦਾ ਕਿ ਸਭ ਤੋਂ ਜਿਹੜੀ ਮਹਿੰਗੀ ਜ਼ਮੀਨ ਹੈ, ਸਭ ਤੋਂ ਧਰਤੀ ਤੇ ਮਹਿੰਗਾ ਜ਼ਮੀਨ ਦਾ ਟੁਕੜਾ ਹੈ ਤੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੈ। ਵੈਸੇ ਤੇ ਰੂਹਾਨੀਅਤ ਦੇ ਨਾਤੇ ਉਸ ਦਾ ਕੋਈ ਮੁੱਲ ਹੀ ਨਹੀਂ, ਉਸ ਦਾ ਕੋਈ ਮੁੱਲ ਰਹਿੰਦੀ ਦੁਨੀਆ ਤੱਕ ਵੀ ਨਹੀਂ ਪਾ ਸਕਦਾ। ਪਰ ਵੈਸੇ ਸੰਸਾਰ ਭਰ ਦੇ ਵਿੱਚ ਤੁਸੀਂ ਕਿਤੇ ਚਲੇ ਜਾਓ, ਬਾਹਰਲੇ ਦੇਸ਼ਾਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਚਲੇ ਜਾਓ, ਕਿਤੇ ਵੀ ਜ਼ਮੀਨ ਮਹਿੰਗੀ ਤੋਂ ਮਹਿੰਗੀ ਪੁੱਛ ਕੇ ਦੇਖ ਲਿਓ, ਕਿਉਂਕਿ ਉਹ ਜ਼ਮੀਨ ਜੋ ਦੀਵਾਨ ਟੋਡਰਮੱਲ ਜੀ ਨੇ ਖਰੀਦ ਕੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਉਸ ਜਗ੍ਹਾ ਤੇ ਸੰਸਕਾਰ ਕੀਤਾ, 78,000 ਸੋਨੇ ਦੀਆਂ ਮੋਹਰਾਂ ਉਸ ਜਗ੍ਹਾ ਤੇ ਵਿਛਾਈਆਂ ਗਈਆਂ, ਜਿਹਦੇ ਸੋਨੇ ਦਾ ਭਾਰ 7 ਕੁਇੰਟਲ 80 ਕਿਲੋ ਬਣਦਾ ਹੈ, ਜੋ 6 ਅਰਬ ਤੇ 80 ਲੱਖ ਰੁਪਈਆ ਉਹਦੀ ਅੱਜ ਦੀ ਕੀਮਤ ਹੈ। ਤੇ ਜੇ ਦੁਨੀਆ ਦੇ ਵਿੱਚ ਕੋਈ ਮਹਿੰਗੀ ਜਗ੍ਹਾ ਕਿਸੇ ਨੇ ਵੇਖੀ ਹੈ ਤੇ ਉਹ 6 ਤੋਂ 7 ਕਰੋੜ ਰੁਪਈਏ ਗਜ ਜਗ੍ਹਾ ਵਿਕੀ ਹੈ ਸਭ ਤੋਂ ਮਹਿੰਗੀ। ਪਰ ਜਦੋਂ ਆਪਾਂ ਉਸ ਦੀ ਗਜ ਦੇ ਹਿਸਾਬ ਦੇ ਨਾਲ ਗੱਲ ਕਰਾਂਗੇ ਤੇ ਉਹ 60 ਕਰੋੜ ਰੁਪਈਏ, 60 ਕਰੋੜ ਨੂੰ ਉਹ ਗਜ ਬਣਦਾ ਹੈ ਉਹ ਜ਼ਮੀਨ ਦਾ। ਵੈਸੇ ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਰੂਹਾਨੀਅਤ ਦੇ ਨਾਤੇ ਉਸ ਦੀ ਕੀਮਤ ਕੋਈ ਨਹੀਂ, ਪਰ ਫਿਰ ਵੀ ਜੇ ਦੂਸਰੇ ਤਰੀਕੇ ਦੇ ਨਾਲ ਦੁਨੀਆ ਦੇ ਤੌਰ ਤੇ ਕੋਈ ਵੇਖੇ, ਦੁਨੀਆ ਦੀ ਨਜ਼ਰ ਦੇ ਵਿੱਚ, ਫਿਰ ਵੀ ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਭਾਗਾਂ ਵਾਲਿਓ, ਇਹ ਇੱਕ ਬੇਨਤੀ ਹੈ ਕਿ ਜਦੋਂ ਵੀ ਕੋਈ ਗੂਗਲ ਦੇ ਉੱਪਰ ਜਾ ਕੇ ਸਰਚ ਕਰੇ most expensive land in the world of Fatehgarh Sahib, ਤੇ ਉੱਥੇ ਇਹੀ ਆਵੇ ਕਿ ਸਭ ਤੋਂ ਮਹਿੰਗੀ ਧਰਤ ਹੈ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਹੈ। ਇਹੀ ਆਪਾਂ ਕਮੈਂਟ ਵੀ ਕਰਨੇ ਹੈ, ਕਮੈਂਟਾਂ ਦੇ ਵਿੱਚ ਵੀ ਇਹੀ ਲਿਖਣਾ ਹੈ, ਚਾਹੇ ਪੰਜਾਬੀ ਦੇ ਵਿੱਚ ਲਿਖ ਲਓ, ਚਾਹੇ ਇੰਗਲਿਸ਼ ਦੇ ਵਿੱਚ ਲਿਖ ਲਓ। ਇਹ ਵੀਡੀਓ ਹਰੇਕ ਮੋਬਾਈਲ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ, ਹਰੇਕ ਗੁਰੂ ਕੇ ਪਿਆਰੇ ਦੇ ਕੋਲ ਪਹੁੰਚਣੀ ਚਾਹੀਦੀ ਹੈ। ਬੇਨਤੀ ਜ਼ਰੂਰ ਪ੍ਰਵਾਨ ਕਰਿਓ।